ਲਓ ਬਾਈ ਜੀ, ਆਪਾਂ ਖੜੇਂਗੇ Karnal tractor sale purchase ਵਾਲਿਆਂ ਦੇ। ਤੇ ਜੇ ਵੀਡੀਓ ਵਧੀਆ ਲੱਗੀ ਹੁੰਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਜੀ। ਤੇ ਬਾਈ ਪੁਰਾਣਾ ਟਰੈਕਟਰ ਕੱਟ ਵੀ ਲੈਂਦੇ ਨੇ, ਨਵਾਂ ਟਰੈਕਟਰ ਜੇ ਤੁਸੀਂ ਲੈਣਾ ਹੋਗੇ ਤੇ ਬਾਕੀ ਲੋਨ ਵਗੈਰਾ ਦੀ ਵੀ ਸੁਵਿਧਾ ਪੂਰੀ ਹੈਗੀ। ਤੇ ਘੱਟ ਚੱਲੇ ਹੋਏ ਟਰੈਕਟਰ ਬਾਈਆਂ ਕੋਲੋਂ ਮਿਲਦੇ ਨੇ ਤੇ ਕੰਡੀਸ਼ਨ ਦੇ ਵੀ ਟੌਪ ਹੁੰਦੇ ਨੇ। ਤੇ ਸਟਾਰਟ ਕਰਾਂਗੇ ਬਾਈ ਜੀ ਮਹਿੰਦਰਾ ਅਰਜਨ ਛੇ ਸੌ ਪੰਜ ਤੋਂ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਝੋਟੇ ਗੇਅਰ 'ਚ ਆ ਗਿਆ ਤੇ ਕੰਡੀਸ਼ਨ ਦਾ ਵੀ ਕੋਕਾ ਪਿਆ। ਨਾਲ ਦੇ ਟਾਇਰ ਟੱਪੇ ਨੇ ਬਾਈ ਜੀ, ਐਮ ਆਰ ਐਫ ਦੇ ਟਾਇਰ ਨੇ ਤੇ ਸੋਲਾਂ ਦੇ ਟਾਇਰਾਂ 'ਚ ਬਾਈ ਜੀ। ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਬਾਈ ਜੀ ਅੱਸੀ ਪੈਸੇ ਤੇ ਫਰੰਟ ਟਾਇਰ ਹੈਗੇ ਬਾਈ ਜੀ ਪਚੱਤਰ ਕੁ ਪੈਸੇ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, ਦੋ ਹਜ਼ਾਰ ਚੌਦਾਂ ਮਾਡਲ ਤੇ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਆ। ਪਾਵਰ ਸਟੀਅਰਿੰਗ 'ਚ ਆ ਬਾਈ ਜੀ, ਖੁੱਲੇ ਪਲੇਟਫਾਰਮ ਵਾਲਾ ਗਾ ਤੇ ਫਾਈਬਰ ਦੀ ਹੁੱਡ ਵਗੈਰਾ ਲੱਗੀ ਹੋਈ ਆ। ਬਾਕੀ ਕੰਡੀਸ਼ਨ ਚੈੱਕ ਵੀ ਕਰ ਲਓ ਇੱਕ ਵਾਰੀ ਬਾਈ ਜੀ। ਤੇ ਓਕੇ ਰਿਪੋਰਟ ਦੇ ਪਿਆ ਟਰੈਕਟਰ ਲਓ ਵੀ, ਚੈੱਕ ਕਰੋ। ਤੇ ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈਗੀ ਆ ਤੇ ਲੋਨ ਵਗੈਰਾ ਵੀ ਬਾਈ ਕਰਵਾ ਕੇ ਦੇ ਦੇਣਗੇ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਦਾ। ਇਹ ਵੀ ਟਰੈਕਟਰ ਸਾਰਾ ਓਰੀਜਨਲ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਇਹਦੇ ਪੈਂਹਠ ਪੈਂਹਠ ਕੁ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਨੇ ਬਾਈ ਜੀ ਪੈਂਹਠ ਸੱਤਰ ਪੈਸੇ ਤੇ ਬਿਨਾਂ ਪਾਵਰ ਸਟੀਅਰਿੰਗ ਤੋਂ ਆ। ਤੇ ਦੋ ਹਜ਼ਾਰ ਅੱਠ ਮਾਡਲ ਤੇ ਦੋ ਲੱਖ ਪਚੱਤਰ ਹਜ਼ਾਰ ਰੁਪਏ ਰੇਟ ਆ ਤੇ ਸਾਰਾ ਟਰੈਕਟਰ ਹੀ ਜੈਨੂਅਨ ਹੈਗਾ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ ਟਰੈਕਟਰ ਦੀ, ਓਕੇ ਰਿਪੋਰਟ ਚੱਕ। ਤੇ ਜਿੰਨੇ ਟਰੈਕਟਰ ਹੁੰਦੇ ਨੇ ਬਾਈ ਜੀ, ਸਾਰੇ ਪੰਜਾਬ ਨੰਬਰ ਹੀ ਹੁੰਦੇ ਨੇ ਟਰੈਕਟਰ ਬਾਈਆਂ ਕੋਲੇ। ਤੇ ਅਗਲੇ ਟਰੈਕਟਰ 'ਤੇ ਗੱਲਬਾਤ ਕਰਾਂਗੇ ਬਾਈ ਜੀ ਜੌਂਡੀਅਰ ਪੰਜਾਹ ਪਚਵੰਜਾ ਈ ਤੇ ਟਰਬੋ ਵਾਲਾ ਟਰੈਕਟਰ ਹੈਗਾ ਤੇ ਚਾਰੋਂ ਟਾਇਰ ਨਵੇਂ ਨੇਗੇ, ਐਮ ਆਰ ਐਫ ਦੇ ਟਾਇਰ ਨੇ ਬਾਈ ਜੀ। ਸਾਈਡ ਗੇਅਰ 'ਚ ਆ ਗਿਆ, ਝੋਟੇ ਗੇਅਰ 'ਚ ਜਿਹਨੂੰ ਕਹਿੰਦੇ ਨੇ ਟਰਬੋ ਵਾਲਾ। ਤੇ ਕੰਡੀਸ਼ਨ ਦਾ ਓਕੇ ਪਿਆ ਹੈਗਾ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, ਮਾਡਲ ਹੈਗਾ ਬਾਰਾਂ ਤੇ ਪੰਜ ਲੱਖ ਦਸ ਹਜ਼ਾਰ ਰੁਪਇਆ ਰੇਟ ਹੈਗਾ। ਤੇ ਵੇਟ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ, ਫਰੰਟ ਲੱਗੇ ਹੋਏ ਨੇ ਬਾਈ ਜੀ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਇੱਕ ਵਾਰੀ ਟਰੈਕਟਰ ਦੀ, ਓਕੇ ਰਿਪੋਰਟ 'ਤੇ ਪਈ ਹੈ ਜੀ। ਤੇ ਦੇਖ ਸਕਦੇ ਹੋ ਇੱਧਰ ਬਾਈ ਜੀ ਪੁਰਾਣੇ ਟਰੈਕਟਰ ਵੀ ਕੱਟੇ ਹੋਏ ਖੜੇ ਨੇ ਬਾਈਆਂ ਕੋਲੇ ਤੇ ਇਹ ਵੀ ਖਰੀਦ ਸਕਦੇ ਹੋ ਤੁਸੀਂ ਜੇ ਖਰੀਦਣਾ ਹੋਵੇ। ਤੇ ਪੈਂਟ ਬਾਈ ਹੈਗਾ ਬਾਈ ਜੀ, ਸੱਤ ਮਾਡਲ ਆ ਤੇ ਦੋ ਲੱਖ ਨੱਬੇ ਹਜ਼ਾਰ ਰੁਪਏ ਬਾਈਆਂ ਨੇ ਡਿਮਾਂਡ ਰੱਖੀ ਇਹਦੀ ਵੀ ਬਾਈ ਜੀ। ਤੇ ਚੈੱਕ ਕਰ ਲਓ ਬਾਈ ਟਰੈਕਟਰ ਇਹ ਵੀ, ਤੇ ਜੇ ਕਿਸੇ ਨੇ ਖਰੀਦਣਾ ਹੋਵੇ ਤੇ ਇਹ ਵੀ ਖਰੀਦ ਕੇ ਲੈ ਜਾ ਸਕਦੇ ਹੋ। ਤੇ ਪਾਵਰ ਸਟੀਅਰਿੰਗ ਕਰਾਇਆ ਹੋਇਆ ਵੀ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਚੁਰੰਜਾ ਦਸ ਜੌਂਡੀਅਰ ਉਨਤਾਲੀ, ਪੀ ਬੀ ਉਨਤਾਲੀ ਨੰਬਰ ਹੈਗਾ। ਤੇ ਬੈਕ ਟਾਇਰ ਬਾਈ ਜੀ ਇਹਦੇ ਅਠਾਰਾਂ ਦੇ ਨੇ, ਫਰੰਟ ਟਾਇਰ ਬਾਈ ਜੀ ਜਮਾਂ ਨਵੇਂ ਨੇਗੇ। ਲੈ ਵੀ ਕੰਡੀਸ਼ਨ ਚੈੱਕ ਕਰ ਲਓ। ਤੇ ਬੈਕ ਟਾਇਰ ਹੈਗੇ ਬਾਈ ਜੀ ਅੱਸੀ ਪਚਾਸੀ ਪੈਸੇ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, ਗਿਆਰਾਂ ਮਾਡਲ ਆ ਤੇ ਛੇ ਲੱਖ ਸੱਠ ਹਜ਼ਾਰ ਰੁਪਏ ਰੇਟ ਹੈਗਾ। ਰਿਮਾਂ ਰੁਮਾਂ ਦਾ ਪੂਰਾ ਚੰਗਾ ਪਿਆ ਤੇ ਬੈਕ ਟਾਇਰ ਹੈਗੇ ਨੇ ਬੀ ਕੇ ਟੀ ਦੇ ਤੇ ਫਰੰਟ ਟਾਇਰ ਵੀ ਬਾਈ ਜੀ। ਲੈ ਵੀ ਡਬਲ ਡਿਸਟ੍ਰੀਬਿਊਟਰ ਹੈਗਾ ਤੇ ਫਾਈਬਰ ਦੀ ਹੁੱਡ ਵਗੈਰਾ ਲੱਗੀ ਹੋਈ ਆ ਤੇ ਲਿੰਕ ਵਗੈਰਾ ਵੀ ਵਧੀਆ ਸਾਫ ਪਈ ਨੇ, ਨਵੇਂ ਵਰਗਾ ਟਰੈਕਟਰ ਪਿਆ। ਤੇ ਅਗਲਾ ਹੈਗਾ ਬਾਈ ਜੀ ਮੈਸੀ ਪਚਾਨਵੇਂ ਸੌ। ਤੇ ਲਓ ਜੀ ਖੁੱਲੇ ਪਲੇਟਫਾਰਮ ਵਾਲਾ, ਸਾਈਡ ਗੇਅਰ ਵਾਲਾ, ਚੇਂਜਰ ਵਾਲਾ ਤੇ ਚਾਰੋਂ ਟਾਇਰ ਹੈਗੇ ਬਾਈ ਜੀ ਅੱਸੀ ਪਚਾਸੀ ਪੈਸੇ। ਤੇ ਪੀ ਬੀ ਜ਼ੀਰੋ ਦੋ ਨੰਬਰ ਹੈਗਾ, ਵੀਹ ਮਾਡਲ ਤੇ ਛੇ ਲੱਖ ਨੱਬੇ ਹਜ਼ਾਰ ਰੁਪਏ ਰੇਟ ਹੈਗਾ। ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ ਇੱਕ ਦੀ।
ਪੂਰਾ ਟੌਪ ਕੰਡੀਸ਼ਨ ਦਾ ਟਰੈਕਟਰ ਪਿਆ, ਓਕੇ ਰਿਪੋਰਟ ਪਿਆ, ਪਾਵਰ ਸਟੀਅਰਿੰਗ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਚੇਂਜਰ ਵਾਲਾ ਸੱਠ ਆਰ ਐਕਸ ਤੇ ਸੱਠ ਹਾਰਸ ਪਾਵਰ ਦਾ ਆ ਗਿਆ। ਚੇਂਜਰ ਚ ਆ ਗਿਆ ਬਾਈ ਜੀ ਐਚ ਡੀ ਐਮ ਵਾਲਾ, ਘੱਟ ਖਰਚੇ ਵਾਲਾ, ਹੈਵੀ ਡਿਊਟੀ ਤੇ ਮਾਈਲੇਜ ਓਕੇ ਰਿਪੋਰਟ ਚ ਆ ਗਈ ਇਹਦੀ। ਤੇ ਚਾਰੋਂ ਟਾਇਰ ਇਹਦੇ ਵੀ ਬਾਈ ਜੀ ਨਵੇਂ ਵਾਂਗੂ ਪਏ ਨੇਗੇ। ਤੇ ਟੌਪ ਮਾਡਲ ਆ, ਬਾਈ ਮਾਡਲ ਆ ਬਈ, ਸੱਤ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਆ, ਪੀ ਵੀ ਅਠਾਈ ਨੰਬਰ ਹੈਗਾ। ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ ਇੱਕ ਵਾਰੀ। ਸਾਈਡ ਗੇਅਰ ਚ ਆ ਗਿਆ ਤੇ ਤਕਰੀਬਨ ਬਾਈ ਜੀ ਸੁਪਰ ਸੀਡਰ ਤੇ ਐਤਕੀ ਪੂਰਾ ਕਾਮਯਾਬ ਟਰੈਕਟਰ ਹੈਗਾ। ਤੇ ਅੱਗੇ ਹੈਗਾ ਬਾਈ ਜੀ ਅਰਜਨ ਨੋਵੋ ਛੇ ਸੌ ਪੰਜ four by four, side gear ਚ, ਚੇਂਜਰ ਵਾਲਾ, ਝੋਟਾ ਗੇਅਰ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਚਾਰੋਂ ਟਾਇਰ ਪਏ ਨੇਗੇ ਪਚਾਸੀ ਨੱਬੇ ਪੈਸੇ। ਤੇ ਪੀ ਵੀ ਜ਼ੀਰੋ ਦੋ ਨੰਬਰ ਹੈਗਾ, ਇੱਕੀ ਮਾਡਲ ਆ, ਜਮਾਂ ਨਵਾਂ ਟਰੈਕਟਰ ਪਿਆ ਬਾਈ ਜੀ, ਕੁਝ ਘੰਟੇ ਚੱਲਿਆ ਹੋਇਆ ਹੈਗਾ। ਜਿਵੇਂ ਆਪਾਂ ਕਿਹਾ ਸੀ ਬਾਈ ਜੀ, ਲੋਨ ਵਗੈਰਾ ਦੀ ਸੁਵਿਧਾ ਵੀ ਹੈਗੀ ਆ ਤੇ ਘੱਟ ਚੱਲੇ ਹੋਏ ਬਾਈਆਂ ਕੋਲੋਂ ਟਰੈਕਟਰ ਮਿਲਦੇ ਨੇਗੇ। ਤੇ ਅੱਠ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਡਿਮਾਂਡ ਹੈਗੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਦਾ, ਸੁਪਰ ਮੈਕਸ ਚ ਹੈਗਾ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ, ਇਹਦੇ ਵੀ ਚਾਰੋਂ ਟਾਇਰ ਨਵੇਂ ਨੇਗੇ। ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ ਟਰੈਕਟਰ ਦੀ। ਤੇ ਰਿਮ ਰੁਮਾਂ ਦਾ ਵੀ ਓਕੇ ਪਿਆ, ਵੱਡੇ ਹਿੱਸੇ ਵਾਲਾ ਗਿਆ, ਸੁਪਰ ਮੈਕਸ 'ਚ ਆ ਗਿਆ ਤੇ ਫਾਈਬਰ ਫਾਈਬਰ ਦੀ ਹੁੱਡ ਲੱਗੀ ਹੋਈ ਆ। ਤੇ ਪੀ ਵੀ ਉਨੱਤੀ ਮੋਗੇ ਦਾ ਨੰਬਰ ਆ ਬਾਈ ਜੀ। ਤੇ ਸਤਾਰਾਂ ਮਾਡਲ ਆ, ਪੰਜ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਆ। ਹਰੇਕ ਟਰੈਕਟਰ ਦੇ ਬਾਈ ਜੀ ਲੋਨ ਅਵੇਲੇਬਲ ਆ, ਬਾਈ ਆਪ ਟਾਈ ਅਪ ਹੈਗੇ ਨੇ, ਲੋਨ ਵਗੈਰਾ ਕਰਵਾ ਕੇ ਦਿੰਦੇ ਨੇ ਬਾਈ ਜੀ। ਤੇ ਪੁਰਾਣਾ ਟਰੈਕਟਰ ਵੀ ਇਹਦੇ ਨਾਲ ਵੀ ਕੱਟਿਆ ਜਾਊਗਾ। ਤੇ ਅੱਗੇ ਹੈਗਾ ਬਾਈ ਜੀ ਪੰਜਾਹ ਪੰਜਾਹ ਡੀ ਜੌਂਡੀਅਰ, ਤੇ ਚੌਕੜਾ ਇਹਦਾ ਵੀ ਟਾਇਰਾਂ ਦਾ ਨਵਾਂ ਹੈ ਵੀ ਐਮ ਆਰ ਐਫ ਦਾ ਬਾਈ ਜੀ। ਤੇ ਚੌਦਾਂ ਦੇ ਟਾਇਰਾਂ 'ਚ ਬਾਈ ਜੀ, ਰਿਮ ਵਗੈਰਾ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ ਇੱਕ ਵਾਰੀ, ਓਕੇ ਰਿਪੋਰਟ 'ਚ ਪਈ ਆ। ਤੇ ਬਾਕੀ ਫਾਈਬਰ ਸਿੰਪਲ ਕੱਪੜੇ ਦੀ ਛਾਤਰੀ ਹੈਗੀ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, ਤੇਰਾਂ ਮਾਡਲ ਆ ਤੇ ਚਾਰ ਲੱਖ ਸੱਠ ਹਜ਼ਾਰ ਰੁਪਏ ਰੇਟ ਆ, ਪੀ ਬੀ ਦਸ ਨੰਬਰ ਹੈਗਾ ਬਾਈ ਇਹਦਾ। ਤੇ ਇਹ ਚੌਦਾਂ ਦੇ ਟਾਇਰਾਂ 'ਚ ਆ ਗਿਆ ਬਾਈ ਜੀ। ਤੇ ਅਗਲਾ ਹੈਗਾ ਬਾਈ ਜੀ ਖੁੱਲੇ ਪਲੇਟਫਾਰਮ ਵਾਲਾ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ, ਚੌਦਾਂ ਦੇ ਟਾਇਰਾਂ 'ਚ ਤੇ ਬੈਕ ਟਾਇਰ ਹੈਗੇ ਬਾਈ ਜੀ ਪਝੱਤਰ ਅੱਸੀ ਪੈਸੇ ਤੇ ਐਮ ਆਰ ਐਫ ਦੇ ਟਾਇਰ ਨੇਗੇ। ਤੇ ਫਰੰਟ ਟਾਇਰ ਵੀ ਹੈਗੇ ਬਾਈ ਜੀ ਪਝੱਤਰ ਅੱਸੀ ਪੈਸੇ, ਸੱਠ ਸੱਠ ਪੈਂਹਠ, ਚੌਦਾਂ ਮਾਡਲ ਤੇ ਪੀ ਬੀ ਉੱਨੀ barnala ਦਾ ਲੋਕਲ ਨੰਬਰ ਬਾਈ ਜੀ। ਚਾਰ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਹੈਗਾ ਬਾਈ ਜੀ। ਸਾਰਾ ਟਰੈਕਟਰ ਇਹ ਵੀ ਓਰੀਜਨਲ ਵਾਲਾ ਬਾਈ ਜੀ ਤੇ ਨਵਿਆਂ ਵਰਗੇ ਟਰੈਕਟਰ ਹੁੰਦੇ ਨੇਗੇ ਤੇ ਕਾਗਜ਼ ਪੱਤਰਾਂ ਦੀ ਬਾਈ ਦੀ ਫੁੱਲ ਗਾਰੰਟੀ ਹੁੰਦੀ ਹੈ ਬਾਈ ਜੀ। ਤੇ ਅੱਗੇ ਹੈਗਾ ਮੈਸੀ ਪਚਾਨਵੇਂ ਸੌ ਤੇ ਫਾਈਬਰ ਦੀ ਹੁੱਡ ਆ। ਬਾਕੀ ਵੇਟ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ ਨੇ, ਗੁੱਡੀਅਰ ਦੇ ਟਾਇਰ ਨੇ, ਸੋਲਾਂ ਦੇ ਟਾਇਰਾਂ 'ਚ, ਖੁੱਲੇ ਪਲੇਟਫਾਰਮ ਵਾਲਾ ਗਾ ਤਾਂ ਕਹਿੰਦੇ ਨੇਗੇ। ਤੇ ਬਾਕੀ ਸਤਾਰਾਂ ਮਾਡਲ ਆ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਆ, ਪੀ ਵੀ ਅੱਠ ਨੰਬਰ ਆ ਬਾਈ ਜੀ।
ਅੱਗੇ ਹੈਗਾ ਪੰਜਾਹ ਪੰਜਾਹ ਡੀ John Deere B ਸੱਤ, ਐਮ ਆਰ ਐਫ ਦਾ ਇਹਦਾ ਵੀ ਚੌਕੜਾ ਨਵਾਂ ਗਾ ਬਾਈ ਜੀ, ਤੇ ਚੌਦਾਂ ਦੇ ਟਾਇਰਾਂ 'ਚ ਬਾਈ ਜੀ, ਚੌਦਾਂ ਦੇ ਟਾਇਰਾਂ 'ਚ ਆ ਗਿਆ ਤੇ ਅਠਾਰਾਂ ਮਾਡਲ ਹੈਗਾ, ਫੁੱਲ ਟੌਪ ਮਾਡਲ 'ਚ ਆ ਗਿਆ। ਪੰਜ ਲੱਖ ਸੱਠ ਹਜ਼ਾਰ ਰੁਪਏ ਰੇਟ ਆ, ਪੀ ਬੀ ਛਿਆਲੀ ਨੰਬਰ ਆ ਬਾਈ ਜੀ। ਬਾਕੀ ਕੰਡੀਸ਼ਨ ਇੱਕ ਵਾਰੀ ਚੈੱਕ ਵੀ ਜ਼ਰੂਰ ਕਰ ਲਓ। ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ ਯੂਵੋ ਪੰਜ ਸੌ ਪਝੱਤਰ ਡੀ I, ਵੀਹ ਮਾਡਲ ਹੈਗਾ ਬਾਈ ਜੀ, ਪੰਜ ਲੱਖ ਦਸ ਹਜ਼ਾਰ ਰੁਪਏ ਰੇਟ ਹੈ ਇਹਦਾ, ਪੀ ਬੀ ਇਕਵੰਜਾ ਨੰਬਰ ਹੈਗਾ। ਬਾਕੀ ਟਾਇਰ ਟੱਪਿਆਂ ਦੀ ਗੱਲ ਕਰੀਏ, ਓਕੇ ਰਿਪੋਰਟ ਪਈ ਹੈ। ਚੌਂਕੜਾ ਇਹਦਾ ਵੀ ਨਵਾਂ ਪਿਆ ਬਾਈ ਜੀ, ਸਾਈਡ ਗੇਅਰ 'ਚ ਆ ਗਿਆ। ਤੇ ਬਾਕੀ ਤੁਸੀਂ ਇੱਕ ਵਾਰੀ ਇਹ ਦੱਸਿਓ ਬਾਈ ਜੀ, ਇਹ ਟਰੈਕਟਰ ਕਿਵੇਂ ਦਾ ਰਿਹਾ ਹੈਗਾ ਅਜੇ ਤੱਕ, ਤੇ ਜਿਹਨੇ ਬਾਈ ਨੇ ਚਲਾਇਆ ਕਮੈਂਟ ਜ਼ਰੂਰ ਕਰ ਦਿਓ ਬਾਈ ਜੀ। ਅੱਗੇ ਹੈਗਾ ਬਾਈ ਜੀ ਫੋਰਡ ਛੱਤੀ ਵੀਹ, ਤੇ ਚੌਂਕੜਾ ਇਹਦਾ ਵੀ ਨਵਾਂ ਗਾ ਤੇ ਬਿਨਾਂ ਪਾਵਰ ਸਟੀਅਰਿੰਗ ਤੋਂ ਹੈਗਾ, ਪੀ ਬੀ ਛਿਆਲੀ ਨੰਬਰ ਹੈਗਾ ਤੇ ਛਿਆਨਵੇਂ ਮਾਡਲ ਆ ਤੇ ਤਿੰਨ ਲੱਖ ਚਾਲੀ ਹਜ਼ਾਰ ਰੁਪਇਆ ਰੇਟ ਆ ਬਾਈ ਜੀ। ਤੇ ਬਾਕੀ ਪੂਰਾ ਮੋਡੀਫਾਈ ਫੁੱਲ ਕਰਵਾਇਆ ਹੋਇਆ, ਕੰਡੀਸ਼ਨ ਇੱਕ ਵਾਰੀ ਚੈੱਕ ਜ਼ਰੂਰ ਕਰ ਲਿਓ ਟਰੈਕਟਰ ਦੀ। ਤੇ ਅੱਗੇ ਬਾਈ ਡੀ I ਸੱਠ ਦਾ ਆਰ ਐਕਸ ਦਾ ਸੋਨਾਲੀਕਾ ਸਿਕੰਦਰ ਚ, ਸਾਈਡ ਗੇਅਰ ਚ, ਹੈਵੀ ਡਿਊਟੀ ਚ। ਤੇ ਬਾਕੀ ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਮਾਡਲ ਹੈਗਾ ਅਠਾਰਾਂ ਤੇ ਪੰਜ ਲੱਖ ਸੱਤਰ ਹਜ਼ਾਰ ਰੁਪਏ ਰੇਟ ਹੈਗਾ, ਪੀ ਬੀ ਗਿਆਰਾਂ ਨੰਬਰ ਹੈਗਾ। ਤੇ ਟਾਇਰ ਟੱਪੇ ਦੀ ਗੱਲ ਕਰੀਏ, ਪਿਛਲੇ ਟਾਇਰ ਹੈਗੇ ਬਾਈ ਜੀ ਸੱਤਰ ਕੁ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਸੱਤਰ ਪਝੱਤਰ ਪੈਸੇ। ਤੇ ਬਾਕੀ ਕੰਡੀਸ਼ਨ ਦਾ ਓਕੇ ਹੈਗਾ। ਤੇ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਕਿਸੇ ਨਵੀਂ ਵੀਡੀਓ ਦਾ, ਤਦ ਤੱਕ ਲਈ ਬਾਈ ਜੀ ਧੰਨਵਾਦ।